ਮਿੰਕੂ ਜੀ ਵੀ ਪਹੁੰਚ ਚੁੱਕੇ ਨੇ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਅੰਦਰ ਆ ਕੇ ਬੈਠੋ ਤਾਂ ਕਿ ਐਮਐਲਏ ਸਾਹਿਬ ਦੇ ਵਿਚਾਰ। ਰਾਜਵਿੰਦਰ ਕੌਰ ਜੀ, ਡਿੰਪਲ ਜੀ, ਸਰਦਾਰ ਦਰਸ਼ਨ ਸਿੰਘ ਜੀ, ਜਿੰਨੀ ਸਟੇਜ ਤੇ ਮੈਂ ਖਾਸ ਕਰਕੇ ਸੁਖਜਿੰਦਰ ਜੀ ਪ੍ਰੈਸ ਵਾਲਿਆਂ ਨੂੰ ਜੀ ਆਇਆਂ ਕਹਾਂਗਾ, ਜਿੰਨੀ ਸੰਗਤ ਸਟੇਜ ਤੇ ਬਿਰਾਜਮਾਨ, ਸਾਡੇ ਵਿਕਰਮ ਜੀ, ਸੰਦੀਪ ਜੀ, ਸਾਹਮਣੇ ਬੈਠੇ ਮੇਰੇ ਵੀਰ, ਸਾਰਿਆਂ ਨੂੰ ਰਾਮ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਤੁਹਾਨੂੰ ਪਤਾ ਹੀ ਹੈ ਕਿ ਆਉਣ ਵਾਲੀ ਚੌਦਾਂ ਤਰੀਕ ਨੂੰ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਜਿਹਦੇ ਵਿੱਚ ਐਮਐਲਏ ਸਾਹਿਬ ਨੇ ਸਰਦਾਰ ਜਗਮਨਦੀਪ ਸਿੰਘ ਮਿੰਕੂ ਜੀ, ਉਹਨਾਂ ਦੀ ਧਰਮ ਪਤਨੀ ਭੈਣ ਰਜਿੰਦਰ ਕੌਰ ਜੀ ਨੂੰ ਟਿਕਟ ਦਿੱਤੀ ਹੈ। ਉਧਰ ਸਾਡੇ ਵੀਰ ਡਿੰ- ਬੈਠੇ, ਇਹਨਾਂ ਨੂੰ ਟਿਕਟ ਦੇ ਕੇ ਬਹੁਤ ਵਧੀਆ ਨੇਕ ਸ਼ਰੀਫ ਇਮਾਨਦਾਰ ਕੈਂਡੀਡੇਟਾਂ ਨੂੰ ਮੈਦਾਨ ਦੇ ਵਿੱਚ ਤੋਰਿਆ ਹੈ। ਚੌਦਾਂ ਤਰੀਕ ਨੂੰ ਵੋਟਾਂ ਹੋ ਰਹੀਆਂ ਨੇ, ਸਤਾਰਾਂ ਤਰੀਕ ਨੂੰ ਉਹਦਾ ਇਲੈਕਸ਼ਨ ਹੋਣਾ ਹੈ। ਵੀਰਾ, ਤੁਹਾਡੇ ਸਾਹਮਣੇ ਹੀ ਹੈ, ਮੈਂ ਵੀ ਦੋ ਕੁ ਗੱਲਾਂ ਜ਼ਰੂਰ ਕਰਾਂਗਾ। ਆ ਤਰਨ ਤਾਰਨ ਦੇ ਵਿੱਚ ਹੁਣੇ ਹੁਣੇ ਇਲੈਕਸ਼ਨ ਹੋ ਕੇ ਹਟਿਆ ਹੈ। ਲੋਕਾਂ ਨੇ ਕਿੱਡੀ ਵਧੀਆ ਸੋਚ ਸੋਚੀ, ਆਮ ਆਦਮੀ ਪਾਰਟੀ ਦੇ ਐਮਐਲਏ ਸੰਧੂ ਸਾਹਿਬ ਨੂੰ ਉੱਥੋਂ ਸ਼ਾਨਦਾਰ ਜਿੱਤ ਕਰਾਈ। ਸਾਰੇ ਪਾਰਟੀ ਵਾਲੇ ਦਾਅਵਾ ਕਰਦੇ ਸੀ ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ, ਪਰ ਲੋਕਾਂ ਨੇ ਬੜੀ ਵਧੀਆ ਸੋਚ ਸੋਚੀ, ਕਿਉਂਕਿ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿਉਂ ਨਾ ਉਸ ਸਰਕਾਰ ਦੇ ਜੇ ਆਪਾਂ ਕੈਂਡੀਡੇਟ ਨੂੰ ਜਿਤਾਵਾਂਗੇ ਤਾਂ ਵਿਕਾਸ ਤਾਂ ਹੀ ਹੋ ਸਕਦਾ ਹੈ। ਉਸੇ ਤਰ੍ਹਾਂ ਆਪਾਂ ਨੂੰ ਵੀ ਚਾਹੀਦਾ ਵੀ ਆਪਣੇ ਕੋਲ ਜਿਹੜੇ ਦੋ ਕੈਂਡੀਡੇਟ ਨੇ ਜ਼ਿਲ੍ਹਾ ਪਰਿਸ਼ਦ ਦੇ, ਬਲਾਕ ਸੰਮਤੀ ਦੇ, ਆਪਾਂ ਨੂੰ ਵੱਧ ਤੋਂ ਵੱਧ ਅੱਗੇ ਆਪਣੇ ਐਮਐਲਏ ਸਾਹਿਬ ਬੈਠੇ ਨੇ। ਮੈਂ ਵੀ ਬੜੇ ਬੜੇ ਲੀਡਰਾਂ ਨਾਲ ਰਿਹਾ, ਪਰ ਜਿੰਨਾ ਇਹ ਐਮਐਲਏ ਸਾਹਿਬ ਬੱਲੂਆਣੇ ਚ ਗ੍ਰਾਂਟਾਂ ਲਿਆਏ ਨੇ ਤੇ ਬੱਲੂਆਣਿਆਂ ਦਾ ਵਿਕਾਸ ਹੋਇਆ, ਉਹ ਤਾਂ ਸਾਰਾ ਐਮਐਲਏ ਸਾਹਿਬ ਆਪ ਹੀ ਦੱਸਣਗੇ, ਇੰਨਾ ਅੱਜ ਤੱਕ ਕਿਸੇ ਨਹੀਂ ਕੀਤਾ। ਤੇ
ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨਿਵਾਸੀ ਜਿਹੜੇ ਇੱਕ ਇੱਕ ਕਦਮ ਚੱਲ ਕੇ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੇਨਤੀ ਹੈ ਕਿ ਸਾਰੇ ਨਗਰ ਨਿਵਾਸੀ ਵੱਧ ਚੜ੍ਹ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਠਿਆ ਆਮ ਆਦਮੀ ਪਾਰਟੀ ਦੇ ਵਿੱਚ। ਇਹਨੂੰ ਆਪਾਂ ਹਰੇਕ ਮੁੰਡਾ, ਹਰੇਕ ਬਜ਼ੁਰਗ, ਆਪਣੇ ਗੁਆਂਢ ਪਿੰਡ ਦਾ ਹਰੇਕ ਜਾਣਦਾ ਇਹਨੂੰ। ਜਿੰਨੇ ਟੂਰ- ਟੂਰਨਾਮੈਂਟ ਹੁੰਦੇ ਸੀ, ਇਹ ਪੰਜ ਕਿੱਲੋ ਤੋਂ ਲੈ ਕੇ ਮਣ ਮਣ ਘਿਓ ਇਸ ਵੀਰ ਨੇ ਦਿੱਤਾ। ਉਸ ਤਰ੍ਹਾਂ ਹੀ ਖੇਡਾਂ ਦੇ ਵਿੱਚ ਜਦੋਂ ਆਪਣੇ ਪਿੰਡ 'ਚ ਵੀ ਹੋਣਗੀਆਂ ਤਾਂ ਬਹੁਤ ਬਾਈ ਸਹਿਯੋਗ ਦੇਊਗਾ। ਇਹ ਬਾਈ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ ਪਾਉਣੀਆਂ ਤੇ ਬਾਈ ਡਿੰਪਲ ਨੂੰ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲੇ ਨੰਬਰ ਤੇ ਆਪਣੇ ਪਿੰਡ ਦੇ ਵਿੱਚੋਂ ਵੋਟਾਂ ਤੇ ਲਿਆਉਣਾ।
ਬਲਾਕ ਸੰਮਤੀ ਵਾਲੇ ਦਾ ਐਡਰੈਸ ਦੱਸ ਪੂਰਾ ਸਾਰਿਆਂ ਨੂੰ, ਐਡਰੈਸ ਦੱਸ ਕਿੱਥੋਂ ਦਾ।
ਇਹ ਤੋਂ ਹੈ ਵੀਰ ਆਪਣਾ, ਪੰਜ ਪ- ਪੰਚਾਇਤਾਂ ਇਹਦੇ ਵਿੱਚ ਹੈਗੀਆਂ ਤੇ ਆਪਣੇ ਇੱਕੀ ਪਿੰਡਾਂ ਤੇ ਆਪਣਾ ਮਿੰਕੂ ਜੀ।
ਬਹੁਤ ਹੀ ਸਤਿਕਾਰਯੋਗ ਨਗਰ ਪਿੰਡ ਗੋਬਿੰਦਗੜ੍ਹ ਦੇ ਸੂਝਵਾਨ ਸਾਥੀਓ, ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਲੀਡਰ ਸਰਦਾਰ ਅਮਨਦੀਪ ਸਿੰਘ ਜੀ ਗੋਲਡੀ ਮੁਸਾਫਰ ਜੀ ਨੂੰ welcome ਕਰਨ ਲਈ ਆਏ ਹੋ ਔਰ ਅੱਜ ਦੀ ਇਸ ਇਕੱਠ ਦਾ ਮਤਲਬ ਮਕਸਦ ਤੁਹਾਨੂੰ ਪਤਾ ਹੀ ਹੈ ਕਿ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦਾ ਅਨਾਉਂਸ ਹੋ ਚੁੱਕਿਆ ਹੈ, ਜਿਹੜਾ ਕਿ ਚੌਦਾਂ ਦਸੰਬਰ ਨੂੰ ਵੋਟਾਂ ਪੈਣੀਆਂ ਨੇ। ਔਰ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਾਡੀ ਛੋਟੀ ਭੈਣ ਰਾਜਵਿੰਦਰ ਕੌਰ ਜੀ ਅਤੇ ਬਲਾਕ ਸੰਮਤੀ ਦੇ ਸਾਡੇ ਡਿੰਪਲ ਬਰਾੜ ਜੀ, ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰੋਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵਧੀਆ ਉਪਰਾਲੇ ਕੀਤੇ ਆ ਹਰ ਵਰਗ ਨੂੰ ਉੱਚਾ ਚੱਕਣ ਦੇ ਲਈ। ਔਰ ਸਭ ਤੋਂ ਪਹਿਲਾ ਕੰਮ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਔਰ ਉਹਨਾਂ ਨੇ ਸਭ ਤੋਂ ਪਹਿਲਾਂ ਜੋ ਆਪਾਂ ਨੂੰ ਛੇ ਸੌ ਯੂਨਿਟ ਬਿਜਲੀ ਮਾਫ ਦਿੱਤੀ ਸੀ ਹਰ ਵਰਗ ਨੂੰ, ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਜਾਤ ਪਾਤ ਦੇ, ਔਰ ਉਹ ਬਹੁਤ ਵਧੀਆ ਕੰਮ ਸੀਗਾ ਸਰਕਾਰ ਦਾ, ਜਿਹਦਾ ਕਿ ਹਰ ਵਰਗ ਨੂੰ, ਹਰ ਗਰੀਬ ਅਮੀਰ ਨੂੰ ਫਾਇਦਾ ਮਿਲਿਆ ਸੀ। ਇਹ ਮੈਂ ਗੱਲ ਤੁਹਾਨੂੰ ਤਾਂ ਯਾਦ ਕਰਾ ਰਿਹਾ ਕਿ ਉਹਨੂੰ ਕਾਫੀ ਟਾਈਮ ਹੋ ਗਿਆ, ਕਿਤੇ ਭੁੱਲ ਨਾ ਜਾਇਓ। ਔਰ ਦੂਜੀ ਗੱਲ, ਆਪਣਾ ਪੰਜਾਬ ਸਭ ਤੋਂ ਵੱਧ ਜਿਹੜਾ ਆਪਾਂ ਨੂੰ ਨੁਕਸਾਨ ਹੋ ਰਿਹਾ ਸੀਗਾ, ਨਸ਼ੇ ਦੀ ਦਲਦਲ ਵਿੱਚ ਧੱਸ ਚੁੱਕਿਆ ਸੀਗਾ, ਔਰ ਸਰਕਾਰ ਦੇ ਇਸ ਪ੍ਰਤੀ ਬਹੁਤ ਵਧੀਆ ਉਪਰਾਲੇ ਨੇ, ਕਿਉਂਕਿ ਦੇਖੋ ਹਰ ਪਿੰਡ 'ਚ ਖੇਡ ਸਟੇਡੀਅਮ ਬਣਾਏ ਜਾ ਰਹੇ ਨੇ ਔਰ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਨੇ, ਕਿਉਂਕਿ ਇਹ ਜਿਹੜਾ ਨਸ਼ੇ ਦੀ ਜਕੜ 'ਚ ਪੰਜਾਬ ਫਸ ਗਿਆ, ਉਹ ਇੱਕ ਦੋ ਚਾਰ ਦਸ ਦਿਨ ਮਹੀਨੇ ਸਾਲ 'ਚ ਨਹੀਂ ਨਿਕਲਣਾ, ਇਹਦੀ ਜੜ੍ਹ ਨੀਂਹ ਰੱਖਣੀ ਪੈਣੀ ਹੈ ਕੋਈ ਚੰਗੀ। ਮੈਂ ਸਮਝਦਾ ਕਿ ਇਸ ਤੋਂ ਵਧੀਆ ਕੋਈ ਉਪਰਾਲਾ ਹੋ ਹੀ ਨਹੀਂ ਸਕਦਾ ਸੀ ਕਿ ਆਪਾਂ ਲੋਕਾਂ ਦਾ, ਬੱਚਿਆਂ ਦਾ ਸਟੇਡੀਅਮਾਂ ਨਾਲ ਖੇਡ ਕੰਨੀ ਧਿਆਨ ਹੋਊਗਾ ਔਰ ਪੜ੍ਹਨ ਵਾਲੇ ਬੱਚੇ ਲਾਇਬ੍ਰੇਰੀਆਂ ਵਿੱਚ ਜਾਣਗੇ ਔਰ ਉਹਨਾਂ ਦਾ ਧਿਆਨ ਡਾਈਵਰਟ ਹੋਊਗਾ ਇਹਨਾਂ ਨਸ਼ੇ ਦੀ ਦਲਦਲ ਚੋਂ। ਨੰਬਰ ਦੋ, ਆਪਾਂ ਸਾਰੇ ਕਿਸਾਨ ਵੀਰਾਂ, ਕਿਸਾਨ ਸਾਡੀ ਸਰਕਾਰ ਨੇ ਬਹੁਤ ਹੀ ਵਧੀਆ ਉਪਰਾਲੇ ਕੀਤੇ ਸੀਗੇ ਬਿਜਲੀ ਪਾਣੀ ਦੇ, ਹਰ ਟੇਲਾਂ ਤੱਕ ਪਾਣੀ ਪਹੁੰਚਾਇਆ ਔਰ ਬਿਜਲੀ ਦਾ ਵੀ ਜਿਹੜੀ ਆਪਾਂ ਨੂੰ ਅੱਗੇ ਅੱਠ ਘੰਟੇ ਮਿਲਦੀ ਸੀ ਕਿਸਾਨ ਵੀਰਾਂ ਨੂੰ, ਉਹ ਪੂਰੀ ਪ੍ਰੋਪਰ ਬਿਜਲੀ ਦਿੱਤੀ। ਪਹਿਲੀਆਂ ਸਰਕਾਰਾਂ ਕਦੇ ਛੇ ਘੰਟੇ ਆਉਂਦੀ ਸੀ, ਕਦੇ ਸੱਤ ਘੰਟੇ, ਹੁਣ ਦਿਨ ਦੇ ਟਾਈਮ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਘੰਟੇ ਵੀ ਬਿਜਲੀ ਚੱਲੀ ਹੈ।
ਨਗਰ ਗੋਬਿੰਦਗੜ੍ਹ ਦੀ ਜਿੰਨੀ ਵੀ ਸਮੂਹ ਸੰਗਤ, ਮੇਰੀਆਂ ਮਾਵਾਂ, ਮੇਰੇ ਵੀਰ, ਮੇਰੇ ਬਜ਼ੁਰਗ ਪਿਓਾਂ ਸਮਾਨ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦੱਸਣ ਦੀ ਵੈਸੇ ਲੋੜ ਤਾਂ ਨਹੀਂ, ਸਭ ਨੂੰ ਪਤਾ ਹੈ, ਹਰੇਕ ਪਿੰਡ ਦੇ ਵਿੱਚ ਹਰੇਕ ਬੰਦਾ ਇਹੀ ਚਾਹੁੰਦਾ ਵੀ ਆਪਾਂ ਨੌਜਵਾਨ ਪੀੜ੍ਹੀ ਨੂੰ ਅੱਗੇ ਲੈ ਕੇ ਆਈਏ, ਤਾਂ ਜੋ ਨੌਜਵਾਨਾਂ ਦੀ ਜਿਹੜੀ ਪੜ੍ਹੀ ਲਿਖੀ ਸੋਚ ਹੈ, ਪੜ੍ਹੀ ਲਿਖੀ ਸੋਚ ਦੇ ਹਿਸਾਬ ਨਾਲ ਪਿੰਡ ਦੇ ਵਿੱਚ ਕੰਮ ਹੋਣ ਤੇ ਉਹ ਕੰਮ ਰਾਜਨੀਤੀ ਤੋਂ ਉੱਤੇ ਉੱਠ ਕੇ ਹੋਣ।
ਤੁਹਾਡੇ ਸਾਹਮਣੇ ਸਾਡਾ ਵੱਡਾ ਭਰਾ ਡਿੰਪਲ ਵੀਰ, ਜੋ ਕਿ ਬਲਾਕ ਸੰਮਤੀ ਤੋਂ, ਅਤੇ ਸਾਡਾ ਵੱਡਾ ਭਰਾ ਜਗਮਨਦੀਪ ਸਿੰਘ ਮੈਂਕੂ, ਸਾਡੀ ਭੈਣ ਰਾਜਵਿੰਦਰ ਕੌਰ, ਜੋ ਕਿ ਜ਼ਿਲ੍ਹਾ ਪਰਿਸ਼ਦ ਤੋਂ ਚੋਣ ਲੜ ਰਹੇ ਨੇ। ਐਮ ਐਲ ਏ ਸਾਹਿਬ ਬੜੇ ਮਜ਼ਾਕ ਕਰਦੇ ਨੇ, ਸਾਡੇ ਵੱਡੇ ਭਰਾ ਨੇ ਤੇ ਬਹੁਤ ਹੀ ਹਸਮੁਖ ਸੁਭਾਅ ਇਹਨਾਂ ਦਾ। ਯਾਰਾਂ ਦੇ ਯਾਰ ਆ, ਭਰਾਵਾਂ ਦੇ ਭਰਾ ਆ, ਜਿੱਥੇ ਜਾਂਦੇ ਆ ਉਹਨਾਂ ਦੇ ਵਿੱਚ ਉੱਦਾਂ ਹੀ ਘੁਲ ਮਿਲ ਜਾਂਦੇ ਆ। ਚਲੋ, ਲਗਭਗ ਤੁਸੀਂ ਸਾਰੇ ਵਰਤਦੇ ਹੀ ਹੋਵੋਗੇ। ਜੇ ਕੋਈ ਪਹਿਲੀ ਵਾਰੀ ਅੱਜ ਆਇਆ ਪੰਡਾਲ ਦੇ ਵਿੱਚ, ਸਾਡੇ ਐਮ ਐਲ ਏ ਸਾਹਿਬ ਨਾਲ ਵਰਤ ਕੇ ਦੇਖੋ, ਜੋ ਕਹਿੰਦੇ ਆ ਉਹ ਕਰਦੇ ਆ। ਤੁਹਾਡੇ ਸਾਹਮਣੇ ਬੜੇ ਕੰਮ ਹਲਕੇ ਦੇ ਵਿੱਚ ਹੋ ਰਹੇ ਆ, ਜਿਵੇਂ ਕਿ ਆਪਾਂ ਕੁੰਡਲ ਪਿੰਡ ਲਾ ਲਓ, ਤੁਹਾਡਾ ਪਿੰਡ ਲਾ ਲਓ, ਨੇੜੇ ਨੇੜੇ ਪਿੰਡ ਲਾ ਲਓ, ਗਲੀਆਂ, ਜਿਵੇਂ ਕਿ ਟੂਰਨਾਮੈਂਟ ਜਿਵੇਂ ਹੁਣ ਕਰਾ ਰਹੇ ਆ, ਸਾਰੇ ਸਟੇਡੀਅਮ, ਨਵੇਂ ਸਟੇਡੀਅਮ ਬਣ ਰਹੇ ਆ, ਸਾਰੇ ਕੰਮ ਬਹੁਤ ਸੋਹਣੇ ਤਰੀਕੇ ਨਾਲ ਹੋ ਰਹੇ ਆ। ਤੇ ਆਪਾਂ ਨੌਜਵਾਨ ਪੀੜ੍ਹੀ ਅੱਗੇ ਆਈਏ ਤੇ ਨੌਜਵਾਨ ਹੀ ਬੰਦੇ, ਹੁਣ ਸਾਰਿਆਂ ਨੂੰ ਨੌਜਵਾਨਾਂ ਨੂੰ ਹੀ ਟਿਕਟਾਂ ਮਿਲੀਆਂ, ਤੇ ਆਪਾਂ ਸਾਰਿਆਂ ਦਾ ਵੱਧ ਤੋਂ ਵੱਧ ਸਹਿਯੋਗ ਕਰੀਏ ਤੇ ਬਾਈ ਨੂੰ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਇਸ ਪਿੰਡ ਦੇ ਵਿੱਚ ਵੱਧ ਤੋਂ ਵੱਧ ਲੀਡ ਦਵਾਈਏ। ਤੁਹਾਡਾ ਪਿੰਡ ਬਹੁਤ ਵੱਡਾ ਪਿੰਡ ਹੈ ਤੇ ਜਿਵੇਂ ਬਾਈ ਮੈਂਕੂ ਦਾ ਪਿੰਡ ਵੱਡਾ, ਉੱਦਾਂ ਹੀ ਤੁਹਾਡਾ ਵੱਡਾ ਪਿੰਡ ਹੈ। ਬਾਈ ਮੈਂਕੂ ਗੱਡੀ ਦੇ ਵਿੱਚ ਚੱਲਦਾ ਫਿਰਦਾ ਇਹ ਗੱਲ ਬੜੇ ਮਾਣ ਨਾਲ ਕਹਿੰਦਾ ਵੀ ਇਹ ਦੋ ਪਿੰਡ ਮੇਰੇ ਆਪਦੇ ਪਿੰਡ ਹੈ। ਇਹ ਦੋਨੇ ਪਿੰਡਾਂ ਦੀ ਜੋ ਵੀ ਰਿਸ਼ਤੇਦਾਰੀਆਂ ਇੱਕ ਦੂਜੇ ਨਾਲ ਆਪਸ 'ਚ ਸਾਂਝੀਆਂ। ਤੇ ਬਾਈ ਮੈਂਕੂ ਵੀ ਇਹ ਗੱਲ ਕਹਿੰਦਾ ਵੀ ਮੇਰਾ ਪਿੰਡ ਤੇ ਗੋਬਿੰਦਗੜ੍ਹ ਪਿੰਡ, ਇੱਥੋਂ ਵੋਟ ਬੜੀ ਲੀਡ ਨਾਲ ਪੈਣੀ ਹੈ ਮੈਨੂੰ। ਤੇ ਤੁਹਾਡੇ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਆਂ, ਬਾਈ ਦਾ ਇਹ ਮਾਣ ਤੋੜਿਓ ਨਾ, ਬਾਈ ਦੀ ਸੋਚ ਤੋਂ ਵੱਧ ਕੇ ਵੋਟ ਤੁਸੀਂ ਇਹ ਬਾਈ ਨੂੰ ਝੋਲੀ ਪਾਇਓ। ਕਿਸੇ ਵੀ ਕੰਮ 'ਚ ਬਾਈ ਨੂੰ ਅੱਧੀ ਰਾਤ ਨੂੰ ਵੀ ਆਵਾਜ਼ ਮਾਰੋਗੇ, ਬਾਈ ਤੁਹਾਡੇ ਨਾਲ ਖੜਾ ਹੀ ਹੈ। ਸਾਰੇ ਨੌਜਵਾਨਾਂ ਨੂੰ ਬਾਈ ਦਾ ਸੁਭਾਅ ਵੀ ਪਤਾ ਹੈ। ਤੇ ਬਾਈ ਦੇ ਨਾਲ ਡਿੰਪਲ ਸਾਡਾ ਵੀਰ, ਉਹ ਵੀ ਬਾਈ ਤੋਂ ਹੀ ਗੁੜਤੀ ਲਈ ਆ ਉਹਨੇ ਵੀ, ਉਹ ਵੀ ਜਿਵੇਂ ਬਾਈ ਕਹਿੰਦਾ ਉਵੇਂ ਹੀ ਚੱਲਦਾ, ਉਹ ਵੀ ਕਿਸੇ ਗੱਲ ਤੋਂ ਜਵਾਬ ਨਹੀਂ ਦਿੰਦਾ, ਉਹ ਵੀ ਯਾਰਾਂ ਦਾ ਯਾਰ ਆ, ਜੇਬ 'ਚੋਂ ਪੈਸੇ ਲਾਉਣ ਵਾਲਾ ਬੰਦਾ, ਕਦੇ ਕਿਸੇ ਦੇ ਬਾਹਰ ਨਹੀਂ ਵਹਿੰਦਾ, ਆਪਦੀ ਥਾਲੀ 'ਚ ਹੀ ਵਹਿੰਦਾ। ਤੇ ਤੁਸੀਂ ਬਾਈ ਜੀ ਸਾਰੇ ਹੱਥ ਬੰਨ੍ਹ ਕੇ ਬੇਨਤੀ ਹੈ, ਦੋਨੇ ਭਰਾਵਾਂ ਨੂੰ ਵੋਟ ਪਾਇਓ, ਸਪੋਰਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।